ਲਓ ਬਈ ਦੋਸਤੋ, ਆਪਾਂ ਬਣਾਤਾ ਘਰੇ ਹੀ ਸਵੀਮਿੰਗ ਪੂਲ। ਕਈ ਦਿਨਾਂ ਤੋਂ ਬੱਚੇ ਜਿੱਦ ਕਰ ਰਹੇ ਸੀਗੇ ਕਿ ਜਿਹੜਾ ਬਾਜ਼ਾਰਾਂ ਦੇ ਵਿੱਚ ਹਵਾ ਜਿਹੀ ਭਰ ਕੇ ਸਵੀਮਿੰਗ ਪੂਲ ਮਿਲਦਾ ਨਾ, ਸਾਨੂੰ ਉਹ ਲਿਆ ਦੇ, ਪਰ ਉਹ ਆਪਣੀ ਬਚਤ ਤੋਂ ਸੀਗਾ ਬਾਹਰ। ਫਿਰ ਮੈਂ ਇੱਕ ਦੇਖੀ ਕਿਸੇ ਭਰਾ ਦੀ ਵੀਡੀਓ ਅਤੇ ਮੈਂ ਵੀ ਸੋਚਿਆ ਚੱਲ ਆਪਾਂ ਘਰੇ ਹੀ ਬਣਾ ਦਿੰਦੇ ਇਹਨਾਂ ਨੂੰ। ਫਿਰ ਮੈਂ ਕੀ ਕੀਤਾ, ਬਾਜ਼ਾਰ ਗਿਆ ਇੱਥੇ ਲੰਬੀ ਅਤੇ ਲੰਬੀਓਂ ਲਿਆਂਦਾ ਇੱਕ ਆਪਾਂ ਸਮਾਨ ਇਹਨਾਂ ਵਾਸਤੇ ਥੋੜ੍ਹਾ ਥੋੜ੍ਹਾ ਜਿਹੜੀ ਚੀਜ਼ ਦੀ ਲੋੜ ਸੀ। ਅਤੇ ਵੇਖੋ ਪੂਰੀ ਵੀਡੀਓ, ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰੇ ਹੀ ਬਣਾ ਦਿਓ। ਸਿਰਫ ਦੋ ਸੌ ਰੁਪਈਆ ਮੇਰਾ ਖਰਚ ਹੋਇਆ ਇਹਦੇ 'ਤੇ। ਅਤੇ ਜਵਾਕ ਅੱਜ ਪੂਰੇ ਖੁਸ਼ ਹੋ ਗਏ, ਰੀਝਾਂ ਲਹਿ ਗਈਆਂ ਜਵਾਕਾਂ ਦੀਆਂ ਪੂਰੀਆਂ, ਪੂਰੇ ਆਨੰਦ ਲੈ ਰਹੇ ਆ। ਦੇਖਿਓ ਤੁਸੀਂ ਪੂਰੀ ਵੀਡੀਓ ਨੂੰ ਵੀ ਕਿਸ ਤਰ੍ਹਾਂ ਆਪਾਂ ਇਹ ਬਣਾ ਰਹੇ ਹਾਂ। ਅਤੇ ਬਹੁਤ ਹੀ ਸੋਹਣਾ ਅਤੇ ਸਸਤਾ, ਸਿਰਫ ਦੋ ਸੌ ਰੁਪਏ ਖਰਚ ਦੇ ਵਿੱਚ, ਘੱਟ ਖਰਚਾ ਇਹਦਾ। ਅਤੇ ਜਵਾਕਾਂ ਨੂੰ ਖੁਸ਼ੀ ਹੋਈ ਹੈ ਜਿਹੜੀ ਵੀ ਪੁੱਛੋ ਹੀ ਨਾ ਬਸ। ਆਪਾਂ ਬੰਨ੍ਹਤੀਆਂ ਮੰਜੇ ਦੇ ਚਾਰੇ ਪਾਸੇ, ਜਿਵੇਂ ਮੂਧਾ ਕਰਤਾ ਮੰਜੇ ਨੂੰ ਪੁੱਠਾ ਪੁੱਠਾ ਕਰਕੇ, ਅਤੇ ਰੱਸੀ ਮੈਂ ਲਿਆ ਕੇ ਆਇਆ ਸੀਗਾ ਬਾਜ਼ਾਰੋਂ, ਜਿਹੜੀਆਂ ਆਪਾਂ ਪੈੜਾਂ ਬੰਨ੍ਹਦੇ ਹਾਂ ਮਿਸਤਰੀਆਂ ਦੇ ਨਾਲ, ਉਹ ਰੱਸੀਆਂ ਲਿਆਂਦੀਆਂ। ਅਤੇ ਰੱਸੀਆਂ ਆਪਾਂ ਇੱਥੇ ਤੁਸੀਂ ਦੇਖ ਲਈਆਂ ਵੀ ਕਿਵੇਂ ਬੰਨ੍ਹੀਆਂ ਆਪਾਂ ਘੇਰੇ ਰੋਕ ਦੀਆਂ, ਤਿੰਨ ਲੇਅਰਾਂ ਮੈਂ ਬੰਨ੍ਹਤੀਆਂ। ਵਿੱਚ ਵਿਛਾ ਤਾ ਆਪਾਂ ਮੋਟਾ ਕਾਗਜ਼ ਦੂਹਰੀ ਤਹਿ ਕਰਕੇ ਇਹਦੇ ਪਾਣੀ ਦਿੱਤਾ ਆਪਾਂ ਭਰ ਇਹਦੇ ਵਿੱਚ। ਲੈ ਵੀ ਨਵਜੋਤ ਮਾਰਦਾ ਛਾਲਾਂ, ਇਹਨੂੰ ਬੜੇ ਦਿਨਾਂ ਦੀ ਚਾਅ ਚੜ੍ਹਿਆ ਖੜ੍ਹਾ ਸੀਗਾ ਵੀ ਮੈਂ ਕਿਹੜੇ ਵੇਲੇ ਸਵੀਮਿੰਗ ਪੂਲ ਮੈਨੂੰ ਲਿਆ ਕੇ ਦੇਣ, ਉਹ ਜਿਹੜਾ ਬਾਜ਼ਾਰ ਦੇ ਵਿੱਚ ਮਿਲਦਾ ਹਵਾ ਜਿਹੀ ਭਰ ਕੇ। ਉਹ ਸੀਗਾ ਭਾਈ ਮਹਿੰਗਾ, ਮੇਰੇ ਤੋਂ ਲਿਆਂਦਾ ਨਹੀਂ ਗਿਆ ਅਤੇ ਫਿਰ ਮੈਂ ਘਰੇ ਹੀ ਦੇਸੀ ਜੁਗਾੜ ਹੀ ਬਣਾ ਲਿਆ। ਅਤੇ ਨਵਜੋਤ ਨੂੰ ਅਤੇ ਪ੍ਰੀਤ ਨੂੰ ਹੋਈ ਪਈ ਹੈ ਪੂਰੀ ਖੁਸ਼ੀ। ਪਾਣੀ ਉੱਧਰੋਂ ਟੂਟੀ ਗਈ ਆ ਅਤੇ ਉਹ ਲੈ ਮੰਮੀ ਇਹਦੀ ਨੇ ਬਾਹਰ ਠਾਦਾ ਵਿੱਚ ਪਾਣੀ ਦੇ, ਕਹਿੰਦਾ ਵੀ ਇਹ ਉਹ ਬਹਿ ਗਈ ਲੈ। ਹੁਣ ਇਹਨੂੰ ਆ ਗਿਆ ਨਜ਼ਾਰਾ ਆ ਜਾਊਗਾ, ਕਹਿੰਦਾ ਮੈਨੂੰ ਤਾਂ ਬਹੁਤ ਹੀ ਵਧੀਆ ਲੱਗ ਰਿਹਾ, ਕਹਿੰਦਾ ਹਾਂ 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 ਖੁਸ਼ ਹੋ ਗਿਆ ਪੂਰਾ, ਬਾਗੋ ਬਾਗ ਹੋ ਗਿਆ ਨਵਜੋਤ ਵੀ। ਲੈ ਵੀ ਪ੍ਰੀਤ ਤੂੰ ਵੀ ਲਾਹ ਕੱਪੜੇ ਬਈ, ਤੂੰ ਵੀ ਬਹਿ ਜਾ ਵਿੱਚ, ਤੂੰ ਵੀ ਲੈ ਨਜ਼ਾਰੇ ਹੋਣੇ ਦੇ। ਅਤੇ ਬੱਚਿਆਂ ਨੂੰ ਜਿਹੜੀਆਂ ਆਹ ਚੀਜ਼ਾਂ ਹੁੰਦੀਆਂ ਨਾ, ਇਹ ਕਹਿੰਦੇ ਵੀ ਆਹ ਟਾਈਮ ਹੀ ਹੁੰਦਾ ਮੌਜਾਂ ਮਾਣਨ ਦਾ, ਪੂਰੀ ਮੌਜ ਮਾਣਦੇ ਪਏ ਆ। ਦੇਖ ਅੱਜ ਪੂਰੇ ਖੁਸ਼ ਨੇ, ਅੱਜ ਬਾਗੋ ਬਾਗ ਹੋਏ ਪਏ ਨੇ ਦੋਵੇਂ ਭਰਾ। ਅਤੇ ਖੁਸ਼ੀ ਮੈਨੂੰ ਇਹ ਹੋ ਗਈ ਵੀ ਚੱਲ ਮੇਰਾ ਘੱਟ ਪੈਸਿਆਂ 'ਚ ਸਰ ਗਿਆ, ਮੈਂ ਵੀ ਬੜਾ ਖੁਸ਼ ਹਾਂ। ਆਹਾ ਹਾ ਮਜ਼ੇ ਲੈਂਦੇ, ਠੰਡਾ ਠੰਡਾ ਪਾਣੀ ਆ। ਅਤੇ ਗਰਮੀਆਂ ਦੇ ਵਿੱਚ ਤੁਸੀਂ ਵੀ ਆਪਦੇ ਬੱਚਿਆਂ ਨੂੰ ਆਹ ਥੋੜ੍ਹਾ ਜਿਹਾ ਬਣਾ ਦਿਓ ਪ੍ਰੋਜੈਕਟ, ਜੇਕਰ ਨਹੀਂ ਕੋਈ ਨਹਾਉਣ ਨੂੰ ਜਿੱਦ ਕਰਦੇ ਜ਼ਿਆਦਾ, ਨਹੀਂ ਕੋਈ ਜ਼ਿਆਦਾ ਪੈਸੇ ਲਾ ਸਕਦੇ, ਤਾਂ ਇਹੋ ਜਿਹੀ ਚੀਜ਼ ਬਣਾ ਦਿਓ। ਉਹੀ ਮੰਜਾ ਨਾ ਮੰਜਾ ਗਿੱਲਾ ਹੋਵੇ, ਇਹੀ ਚੱਕ ਕੇ ਆਪਾਂ ਸਿੱਧਾ ਕਰਾਂਗੇ ਅਤੇ ਸੁੱਕਾ ਨਿਕਲ ਆਊ ਮੰਜਾ ਥੱਲੋਂ। ਹੈਂ, ਮੈਨੂੰ ਤਾਂ ਜਿਹੜਾ ਸਿਸਟਮ ਬਹੁਤ ਵਧੀਆ ਲੱਗਿਆ, ਤੁਹਾਨੂੰ ਕਿਹੋ ਜਿਹਾ ਲੱਗਿਆ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਜੇ। ਅਤੇ ਜੇਕਰ ਆਪਣੀ ਇਹ ਵੀਡੀਓ ਵਧੀਆ ਲੱਗੀ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਅੱਗੇ ਹੋਰਾਂ ਵੀਰਾਂ ਭਰਾਵਾਂ ਨੂੰ ਗਰਮੀ ਦੀ ਰੁੱਤ ਆ ਅਤੇ ਜਿਹੜੀ ਆ ਫਾਇਦਾ ਲੈ ਸਕਣ। ਬਹੁਤ ਹੀ ਵਧੀਆ, ਲਾਈਕ ਸ਼ੇਅਰ ਜ਼ਰੂਰ ਕਰੋ।